ਦਿੱਲੀ ਕ੍ਰਾਈਮ ਨਿਊਜ਼ ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸੇਲੇ ਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਜਲਾਲਾਬਾਦ ਤੋਂ ਸ੍ਰੀ ਮੁਕਤਸਰ ਰੋਡ ਤੇ, ਜਿੱਥੇ ਕਿ ਪਾਣੀ ਸਾਫ਼ ਕਰਨ ਵਾਲਾ ਜਿਹੜਾ ਲੱਗਿਆ ਹੋਇਆ ਪ੍ਰੋਜੈਕਟ, ਉਹਦੇ ਬਿਲਕੁਲ ਨਜ਼ਦੀਕ ਹੈ ਤੇ ਇੱਕ ਗੱਡੀਆਂ ਦਾ ਜਿਹੜਾ ਆਹਮੋ ਸਾਹਮਣੇ ਟੱਕਰ ਹੋਈ ਹੈ, ਤੁਹਾਨੂੰ ਵਿਖਾ ਸਕਦੇ ਹਾਂ। ਇੱਧਰ ਆ ਗੱਡੀ ਨੰਬਰ ਵਿਖਾਈਏ। ਆਹ ਗੱਡੀ ਨੰਬਰ ਹੈ ਜੀ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਕ ਆ ਨੋਵਾ। 0093 ਗੱਡੀ ਨੰਬਰ ਹੈ ਜੀ ਜਿਹੜਾ। ਬਹੁਤ ਭੈੜਾ
ਭੰਨੇ ਇਹਨਾਂ ਨੇ, ਐ ਵੀ ਦੱਸੋ ਨਾ, ਸ਼ੀਸ਼ੇ ਇਹਨਾਂ ਨੇ ਮੁੱਕੀਆਂ ਮਾਰ ਮਾਰ ਭੰਨੇ ਆ।
ਜਿਹੜਾ
ਆਹ ਸ਼ੀਸ਼ਾ ਇਹਨਾਂ ਦੇ ਮੁੰਡਿਆਂ ਨੇ ਭੰਨੇ ਆ ਮੁੱਕੇ ਮਾਰ ਮਾਰ। ਆ ਵੀ ਭੰਨਿਆ ਉਹਨੇ, ਆਹ ਮੁੱਕੀ ਮਾਰੀ ਉਹਨੇ, ਇੱਥੇ ਮੁੱਕੀ ਮਾਰੀ ਤਾਂ ਆਹ ਸ਼ੀਸ਼ੇ ਭੰਨੇ ਆ। ਮੇਰੀ ਗੱਡੀ ਐ ਇਹ। ਮੈਂ ਉਹਨਾਂ ਦੇ ਮੁੰਡਿਆਂ ਕੇ ਬਦਮਾਸ਼ੀ ਕਰਦੇ ਸੀਗੇ।
ਠੀਕ ਹੈ।
ਹਾਂ।
ਚਲੋ, ਕੁਦਰਤ ਮਹਾਰਾਜ ਦੀ ਇਹ ਹੈ, ਇੱਧਰ ਮੇਰੇ ਨਹੀਂ
ਮੈਂ ਇੱਧਰਲੇ ਪਾਸੇ ਟਰੱਕ ਖੜੇ ਸੀਗੇ।
ਕੁਦਰਤ ਮਹਾਰਾਜ ਦੀ ਇਹ ਹੈ, ਪ੍ਰਮਾਤਮਾ ਨੇ ਦੋਹਾਂ ਜਣਿਆਂ ਨੂੰ, ਦੋਹਾਂ ਗੱਡੀਆਂ ਵਾਲਿਆਂ ਨੂੰ ਔਰ ਉਹਨਾਂ ਦਾ ਜਿਹੜਾ ਦੂਸਰੀ ਗੱਡੀ ਵਾਲਾ, ਉਹਨਾਂ ਦਾ ਪਰਿਵਾਰ ਗੱਡੀ ਦੇ ਵਿੱਚ ਸੀਗਾ ਤੇ ਪ੍ਰਮਾਤਮਾ ਨੇ ਹੱਥ ਦੇ ਕੇ ਰੱਖਿਆ। ਤੁਸੀਂ ਦੇਖ ਰਹੇ ਹੋ, ਬਹੁਤ ਭਿਆਨਕ ਹਾਦਸਾ ਹੋਇਆ ਆਹ ਵੀਰ ਦੇ ਨਾਲ। ਆ ਇਹਨਾਂ ਦਾ ਪਰਿਵਾਰ ਸੀਗਾ, ਉਹ ਨੋਵਾ ਵਾਲਾ ਵੀਰ ਵੀ ਬਚ ਗਿਆ। ਇੱਕ ਪਹਿਲਾਂ ਇੰਡਿਕਾ 'ਚ, ਜਿਹੜੀ ਇੰਡਿਕਾ 'ਚ ਗੱਡੀ ਲੱਗੀ ਹੈ, ਉਹਨਾਂ ਦੀ ਵੀ ਬਚਤ ਹੋ ਗਈ। ਬਹੁਤ ਬਹੁਤ ਵਧੀਆ ਬਚਤ ਹੋ ਗਈ, ਪ੍ਰਮਾਤਮਾ ਦਾ ਸ਼ੁਕਰ ਕਰਦੇ ਆ। ਜੁੜੇ ਰਹਿਣਾ ਸਾਡੇ ਨਾਲ। ਇੱਕ ਅਸੀਂ ਅਪੀਲ ਵੀ ਕਰਦੇ ਆ ਡਰਾਈਵਰਾਂ ਨੂੰ ਵੀ ਥੋੜਾ ਜਿਹਾ ਮੇਰਾ ਵੀਰ ਇਹਨਾਂ ਗੱਡੀਆਂ ਨੂੰ ਕੰਟਰੋਲ ਨਾਲ ਚਲਾਇਆ ਕਰੋ, ਜਿੰਨਾ ਕੁ ਤੁਹਾਡੇ ਤੋਂ ਕੰਟਰੋਲ ਹੋ ਸਕੇ। ਬੇਬਸ ਗੱਡੀ ਹੋ ਕੇ ਜਿਹੜੀ ਇਹ ਵੱਜੀ ਆ, ਅਨਕੰਟਰੋਲ ਜਿਹੜੀ ਲੱਗਦੀ ਆ ਵੀ ਆ ਰਹੀ ਆ, ਬੜੇ ਦੂਰ ਤੋਂ ਜਿਹੜੇ ਇਹਨਾਂ ਦੇ ਬ੍ਰੇਕ ਲੱਗੇ ਹੋਏ ਆ। ਤੇ ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਆ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
DELHI CRIME NATIONAL NEWS, नज़र सब पर।